ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਆਪਾਂ ਸਿੱਧੂ ਡੇਅਰੀ ਫਾਰਮ ਕਲਾਲਾ ਇੱਥੋਂ ਕਵਰ ਕਰਦੇ ਪਏ ਆ। ਕਲਾਲਾ ਪਿੰਡਾ ਵੀਰਾਂ ਦਾ, ਜ਼ਿਲ੍ਹਾ ਬਰਨਾਲਾ। ਹਰ ਵਕਤ ਇੱਥੇ ਮੰਨ ਕੇ ਚੱਲੋ ਦਸ ਤੋਂ ਲੈ ਕੇ ਪੰਦਰਾਂ ਦੇ ਵਿੱਚ ਪਸ਼ੂ ਰੂਟੀਨ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਆ, ਤੇ ਮੱਝ ਵੀ ਵੀਰਾਂ ਕੋਲ ਟਾਮੀ ਟੱਲੀ ਮੰਨ ਕੇ ਚੱਲੋ ਇੱਕ ਦੋ ਮੱਝਾਂ ਵੀ ਹਰ ਵਕਤ ਰਹਿੰਦੀਆਂ। ਤੇ ਇੱਕ ਦਿਖਾਵਾਂਗੇ ਤੁਹਾਨੂੰ ਪਾਲਕ ਬੱਛੀ ਚੰਗੀ ਬਰੀਡ ਵਾਲੀ। ਸੋ ਕੱਲੇ ਕੱਲੇ ਨਗ ਬਾਰੇ ਵੀਰ ਤੋਂ ਇਨਫੋਰਮੇਸ਼ਨ ਲੈਣੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਵੀਰੇ ਕੁਲਦੀਪ ਸਿੰਘ ਆ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਸਿੱਧੂ ਡੇਅਰੀ ਫਾਰਮ ਕਲਾਲਾ ਆਪਣੇ ਫਾਰਮ ਦਾ ਨਾਮ ਹੈਗਾ। ਮੋਬਾਈਲ ਨੰਬਰ ਅਠਾਨਵੇਂ ਸੱਤ ਚੁਰਾਸੀ ਅਠਤਾਲੀ ਦੋ ਸੌ ਚੌਂਹਠ, ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌ ਸੌ ਸੋਲਾਂ।
ਅੱਜ ਆਪਾਂ ਐਤਵਾਰ ਦਿਨ ਵੀਡੀਓ ਕਵਰ ਕਰਦੇ ਪਏ ਆ।
ਹਾਂਜੀ ਹਾਂ, ਅੱਜ ਆਪਣੇ ਕੋਲੇ ਵੀਰੇ ਨੌ ਦਸ ਨਗ ਨੇ ਹਾਜ਼ਰ, ਤਿੰਨ ਚਾਰ ਬੈੜਾਂ ਹੁਣ ਬਾਕੀਆਂ ਤੇ ਜਦੋਂ ਆਇਆ ਤੂੰ।
ਕਿੰਨੇ ਨਗ ਮੌਕੇ ਤੇ ਹਾਜ਼ਰ ਖੜੇ ਆ? ਠੀਕ ਠੀਕ ਹੈ।
ਹਾਂ
ਤੇ ਜਦੋਂ ਮਰਜ਼ੀ ਕੋਈ ਵੀਰ ਆਵੇ, ਗਾਵਾਂ ਹਰ ਵਕਤ ਰਹਿੰਦੀਆਂ।
ਹਾਂ, ਜਦੋਂ ਮਰਜ਼ੀ ਵੀਰੇ, ਮੰਨ ਲਾ ਦਸ ਤੋਂ ਪਲੱਸ ਮਿਲਣੀਆਂ, ਦਸ ਪੰਦਰਾਂ ਤਾਂ ਹੁੰਦੀਆਂ ਹੁੰਦੀਆਂ ਨੇ, ਜਦੋਂ ਮਰਜ਼ੀ ਕੋਈ ਆਏ।
ਠੀਕ। ਤੇ ਰੇਟ ਮਾਰਕੀਟ ਵਾਲੇ ਹੁੰਦੇ ਆ,
ਹਾਂ, ਮਾਰਕੀਟ ਵਾਲੇ ਹੁਣ ਤੁਹਾਨੂੰ ਵੀਰੇ ਤੁਹਾਨੂੰ ਪਤਾ ਹੀ ਹੈ, ਜਿਵੇਂ ਮਾੜਾ ਮੋਟਾ ਜਿਵੇਂ ਮਾਰਕੀਟ ਡਾਊਨ ਹੋਊਗਾ, ਡਾਊਨ ਹੀ ਆਪਣੇ ਕੋਲੇ ਮਿਲਣਗੇ।
ਬਾਹਲਾ ਨਰਮ ਮਾਲ ਤਾਂ ਨਹੀਂ ਆਉਂਦਾ।
ਨਹੀਂ ਨਹੀਂ ਵੀਰੇ, ਆਪਣੇ ਕੋਲੇ ਯਾਨੀ ਕਿ ਇਹ ਆਉਂਦਾ ਵੀ ਵੀਹ ਤੋਂ ਪਲੱਸ ਪਲੱਸ ਅਠਾਰਾਂ ਤੋਂ ਵੀਹ ਪਲੱਸ ਮਿਲੂਗਾ।
ਮੰਨ ਕੇ ਚੱਲੀਏ ਐਵਰੇਜ ਸਟਾਰਟਿੰਗ ਪੰਜਾਹ ਸੱਠ ਹਜ਼ਾਰ ਤੋਂ ਕੰਮ ਸ਼ੁਰੂ ਹੋ ਜਾਂਦਾ, ਵੀ ਉਹ ਤੀਹ ਪੈਂਤੀ ਵਾਲਾ ਕੰਮ ਵੀ ਹਲਕੀ ਨਾਲ ਤਾਂ ਬੰਦਾ ਲਾਂਭੇ ਜਾ ਦਿੰਦਾ ਹਨਾ।
ਹਾਂ, ਸੱਠ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ। ਨਹੀਂ ਵੀਰੇ, ਹਾਂ ਉਹ ਆਪਾਂ ਲੈਂਦੀ ਨਹੀਂ ਵੀਰੇ, ਨਾ ਆਪਣੇ ਕੋਲੇ ਉਦਾਂ ਦੇ ਗਾਹਕ ਨੇ।
ਠੀਕ ਹੈ। ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਵਹਿੜ ਦੇਖੀਏ ਨਾ, ਸੂਆ ਕਿਹੜਾ ਸੂੰਦੀ ਹੈ ਇਹ?
ਪਹਿਲਾ ਸੂਆ ਸੂੰਦੀ ਹੈ ਵੀਰੇ ਇਹ ਵੱਛੀ, ਤੇ ਸੂਣ ਨੂੰ ਬਸ ਇਹ ਮੰਨ ਲਾ ਬਾਹਲਾ ਟਾਈਮ ਨਹੀਂ ਲੈਂਦੀ, ਪੰਜ ਚਾਰ ਦਿਨ ਹੀ ਲਊ, ਦੇਖ ਸਕਦੇ ਤੁਸੀਂ।
ਸੂਆ ਸੂੰਦੀ ਹੈ ਪਹਿਲਾ।
ਹਾਂ ਹਾਂ, ਪਹਿਲਾ ਸੂਆ ਸੂੰਦੀ ਆ।
ਦੰਦੋਂ ਕਿਵੇਂ ਆ?
ਦੰਦੋਂ ਵੀਰੇ ਦੰਦ ਦੇਖੇ ਨਹੀਂ, ਤੁਹਾਨੂੰ ਦੇਖ ਕੇ ਦੱਸ ਦਿਆਂਗੇ, ਤੋੜ ਕੇ ਦਿਖਾ ਦੇ ਪੁੱਤ ਮਾੜੀ।
ਚੌਗੀ ਸਿੱਕੀ ਹੂ ਲੱਗੋ ਚੌਗੀ।
ਹਾਂ ਹਾਂ, ਪਰ ਐਂ ਆ ਵੀ ਵੱਛੀ ਪਲੀ ਪੁਲੀ ਵੀ ਬਹੁਤ ਆ, ਬਾਕੀ ਠੰਡੀ ਸੀ, ਤੁਸੀਂ ਇਹ ਦੇਖ ਸਕਦੇ ਹੋ, ਲਓ ਜਿਵੇਂ ਮਰਜ਼ੀ ਬਹਿ ਜਾਓ, ਲੈ ਕੋਈ ਲੱਤ ਸੜ ਵਾਲਾ ਕੰਮ ਨਹੀਂ, ਢਿੱਲਾ ਢੁੱਲਾ ਹਜੇ ਜਿੰਨਾ ਲੇਵਾ ਬਣਾਊ ਫਿਕਸ ਹੀ ਲੇਵਾ ਬਣਾਊ।
ਠੀਕ। ਸੋ ਸਾਈਨਿੰਗ ਵਗੈਰਾ ਬਹੁਤ ਆ ਵਹਿੜ ਦੇ ਉੱਪਰ, ਤੇ ਰਾਜੀ ਸਾਮੀ ਪਲੀ ਵੀ ਓਕੇ ਆ।
ਹਾਂਜੀ,
ਤੇ ਅੰਦਾਜ਼ਾ ਲਾ ਸਕੇ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਅੰਦਾਜ਼ਾ ਵੀਰੇ ਦੇਖ ਦੇਣ ਨੂੰ ਤਾਂ ਇਹ ਤੇਈ ਚੌਵੀ ਦੇ, ਪਰ ਆਪਾਂ ਵੀਹ ਪਲੱਸ ਕਹਿ ਕੇ ਦਵਾਂਗੇ।
ਵੀ ਵੀਹ ਕਿਲੋ ਵਾਲੀ ਹੈਗੀ ਆ।
ਹਾਂ, ਵੀਹ ਕਿਲੋ ਵਾਲੀ ਆਰਾਮ ਵੀਰੇ ਹੈਗੀ ਆ।
ਤੇ ਰੇਟ ਕਿੰਨੇ ਕੁ ਰਹਿਣਗੇ ਆਪਣੇ?
ਰੇਟ ਵੀਰੇ ਮੈਂ ਤੁਹਾਨੂੰ ਦੱਸਿਆ ਵੀ ਆਪਣੇ ਮਤਲਬ ਪੈਂਹਠ ਸੱਤਰ ਤੋਂ ਸਟਾਰਟ ਹੋ ਜਾਣਗੇ, ਸੱਠ ਵਾਲਾ ਭਾਅ ਵੀ ਹੈਗਾ।
ਪੈਂਹਠ ਤੋਂ ਲੈ ਕੇ ਨੱਬੇ ਕੁ ਤੱਕ ਆ।
ਹਾਂ ਹਾਂ ਹਾਂ,
ਠੀਕ ਹੈ, ਤੋਰ ਦਿਓ ਬਾਹਰ ਨੂੰ। ਸੋ ਫਿਰ ਪਹਿਲੇ ਨੰਬਰ ਤੇ ਜਿਹੜੀ ਵਹਿੜ ਦਿਖਾਉਂਦੇ ਪਿਆ, ਖੋਲਣੀ ਚੋਂ ਮੂੰਹ ਨਹੀਂ ਚੱਕਦੀ ਵੀ, ਤਾਂ ਹੀ ਜਾ ਕੇ ਇਹਦਾ ਬੋਡੀ weight ਬਣਿਆ ਇੰਨਾ। ਤੇ ਪਹਿਲਾ ਸੂਆ ਪਲੂਣ ਸੂੰਦੀ ਪਈ ਆ, ਜਿੰਦ ਜਾਨ ਰਾਜੀ ਸਮੀ ਭਲੀ ਵੀ ਬਹੁਤ ਜ਼ਿਆਦੇ ਆ, ਤੇ ਦਿਨ ਕੁਝ ਕੁ ਲੈਂਦੀ ਪਈ ਆ। ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਚੰਗੀ ਜਿੰਦ ਜਾਨ ਬਰੀਡ ਦੇ ਵਿੱਚ ਆ। ਤੇ ਅੱਗੇ ਪਿੱਛੇ ਦਾ ਹਵਾਨਾ ਬਿਲਕੁਲ ਕੰਪੈਕਟ ਹਵਾਨਾ ਤੇ ਸਾਫ ਸੁਥਰਾ, ਵਿੱਥੀ ਦੇ ਥਣ ਲੱਗਿਆ ਨਿਖੜਵੇਂ, ਸੂਣ ਨੂੰ ਰੈਡੀ ਆ। ਅੱਗੇ ਬਾਈ ਜੀ ਗੱਲ ਕਰਾਂ ਦੋ ਨੰਬਰ ਤੇ, ਇਹ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਵੀ ਵੀਰੇ ਪਲੂਣ ਵੱਛੀ ਸੂੰਦੀ ਆ।
ਪਲੂਣ ਵੱਛੀ ਕੈ ਕੁ ਦਿਨ ਕੱਢਦੀ ਆ ਜੀ?
ਹਜੇ ਦਿਨ ਵੀਰੇ ਮੰਨ ਕੇ ਚੱਲ ਇਹ ਲਊਗੀ ਘੱਟੋ ਘੱਟ ਸੱਤ ਅੱਠ
ਇਹਦੇ ਦੰਦ ਤਾਂ ਨਹੀਂ ਦੇਖਿਆ ਆਪਾਂ।
ਦੰਦ। ਇਹ ਵੀ ਵੀਰੇ ਮੰਨ ਲਾ ਚਾਹੇ ਦੇਖਿਆ ਤਾਂ ਹੈ ਨਹੀਂ, ਮਤਲਬ ਚੌਕੀ ਸਿੱਕੀ ਹੋਊਗੀ, ਪਰ ਜਿਹੜੀ ਹੈ ਜਿਹੜੀ ਚੀਜ਼ ਆ ਬਣਤਰ ਵੱਛੀ ਚੈੱਕ ਕਰੋ, ਥਣ ਥੁਣ ਬਹੁਤ ਚੰਗਾ ਲੱਗਿਆ ਹੈਗਾ।
ਠੀਕ ਹੈ, ਥਣ ਸੋਹਣਾ ਹੱਥੀ ਚਵਾਈ ਵਾਲਾ ਹਨਾ, ਮੁੱਠੀ ਵਾਲਾ ਥਣ ਆ, ਤੇ ਦਿਨ ਅੱਠ ਦਸ ਕੱਢ ਜੂਗੀ ਲਗਭਗ।
ਹਾਂ, ਹੱਥੀ ਚਵਾਈ ਵਾਲਾ, ਹਾਂ ਬੋਦੇ ਬਾਦਾ ਬਹੁਤ ਚੰਗਾ, ਬਰੀਡ ਬਰੂਡ ਵਧੀਆ, ਮਤਲਬ ਹਫਤੇ ਦੇ ਅੰਦਰ ਅੰਦਰ ਸੂਣ ਵਾਲਾ ਮਾਲ ਆ ਸਾਰਾ ਵੀਰੇ।
ਠੀਕ ਹੈ, ਤੋਰੀ ਬਾਹਰ ਨੂੰ ਇਹਨੂੰ ਵੀ।
ਸੋ ਵੀਰੋ, ਦੂਜੇ ਨੰਬਰ ਜਿਹੜੀ ਪਲੂਣ ਵੱਛੀ ਦੇਖਦੇ ਪਏ ਆ, ਇਹ ਵੀ ਪਹਿਲਾ ਸੂਆ ਸੂੰਦੀ ਆ, ਦਿਨ ਲਗਭਗ ਹਫ਼ਤਾ ਖੰਡ ਕੱਢਦੀ ਆ। ਮੂੰਹ ਮੱਥਾ ਬੋਦੀ ਬਾਦੀ ਦੀ ਵਹਿੜ ਚੰਗੀ ਆ, ਥਣ ਸੋਹਣਾ ਹੱਥੀ ਚਵਾਈ ਵਾਲਾ ਗੁੱਲੇ ਵਾਲਾ ਥਣ ਆ ਜਮਾ, ਚਾਹੇ ਆਪਾਂ ਮਸ਼ੀਨੀ ਚਵਾਈ ਕਰ ਲਈਏ ਚਾਹੇ ਹੱਥੀ, ਦੋਨੇ ਟਾਈਪ ਦਾ ਥਣ ਲੱਗਿਆ। ਇਹ ਵੀ ਐਵਰੇਜ ਮੰਨ ਕੇ ਚੱਲੀਏ ਵੀਹ ਤੋਂ ਪਾਰ ਵਾਲੀ ਹੈਗੀ ਹੈ।
ਵੀਰੇ ਹਾਂ, ਪਹਿਲਣ ਬੱਸੀ ਹੈ, ਵੀਹ ਬਾਈ ਕਿਲੋ ਦੁੱਧ ਦੇ ਦੂ, ਪਰ ਬਾਕੀ ਜਿਹੜੀ ਜਿਵੇਂ ਕਹਿੰਦਾ ਉਹ ਪਹਿਲਣ ਵਾਲਾ ਕੰਮ ਨਹੀਂ। ਲਓ ਦੇਖੋ ਠੰਡੀ ਠੁੰਡੀਆਂ, ਹਾਂ ਬੰਦ ਲੇਵੇ ਦੀ ਇਹ ਵੀ ਰਹੂਗੀ ਜੀ, ਢਿੱਲਾ ਢੁੱਲਾ ਕੱਢ ਕੇ ਫਿਰ ਇਹਨੇ ਬੱਚਾ ਭਰਨਾ।
ਠੀਕ ਆ, ਠੰਡੀ ਸੀਲ ਜਮਾ। ਠੀਕ ਹੈ, ਅੱਗੇ ਤਿੰਨ ਨੰਬਰ ਵਹਿੜ ਦੇਖੀ ਜਾਂਦੇ ਆਪਾਂ ਜਮਾ।
ਇਹ ਵੀਰੇ ਦੂਜਾ ਸੂਆ ਸੂੰਦੀ ਹੈ ਬੱਚੀ, ਇਹ ਬਸ ਤਿਆਰੀਆਂ ਦੀ ਇੱਕ ਅੱਧਾ ਦਿਨ ਹੀ ਲਊਗੀ, ਦੋ ਦਿਨ ਲਏ ਤਿੰਨ ਦਿਨ ਲਏ।
ਠੀਕ ਹੈ, ਲੇਵਾ ਫਾੜੀ ਵਾਲਾ ਜਮਾ ਹਨਾ।
ਹਾਂ, ਲੇਵਾ ਫਾੜੀ ਵਾਲਾ ਲੇਵਾ ਪੂਰਾ ਵਧੀਆ ਕੰਪੈਕਟ ਬਣਾਊਗੀ ਤੇ ਪਹਿਲੇ ਸੂਏ ਦਾ ਬਹੁਤ ਚੰਗਾ ਰਿਕਾਰਡ ਆ ਬੱਚੀ ਦਾ।
ਠੀਕ ਹੈ, ਮਿਲਕ ਵੇਨ ਵਗੈਰਾ ਵੀ ਸੋਹਣੀ ਚੰਗੀ ਦਿਖਾਈ ਦਿੰਦੀ ਹੈ।
ਹਾਂ,
ਸੋ ਨਾੜਾ ਵਗੈਰਾ ਦੇਖੋ, ਥਣਾਂ ਦੇ ਵਿੱਚ ਪੰਜ ਪੰਜ ਛੇ ਛੇ ਉਂਗਲਾਂ ਦੀ ਵਿੱਥੀ।
ਬੁੱਥੀ ਬੱਥੀ ਦੀ ਬਰੀਡ ਬਰੂਡ ਬਹੁਤ ਆ। ਹਾਂ, ਬੱਚੀ ਦੀ ਬਰੀਡ ਬਰੂਡ ਬਹੁਤ ਆ ਬੁੱਥੀ ਬੱਥੀ ਦੀ, ਕੱਦ ਕਾਠ।
ਠੀਕ ਹੈ, ਫਾਰਮ ਵਾਲਾ ਟੈਗ ਫਿਰ ਪਿਆ ਹੋਇਆ ਇਹਦੇ ਹੈ।
ਹਾਂ ਵੀਰੇ, ਪਿਆਰ ਹੈ ਇਹਦਾ ਰਿਕਾਰਡ ਮੰਨ ਕੇ ਚਲੋ ਵੀ ਮਾਲਕ ਦਾ ਪੱਚੀ ਛੱਬੀ ਕਿਲੋ ਦੁੱਧ ਦਿੱਤਾ ਪਹਿਲਾਂ ਨੇ।
ਗਰਮੀ ਦੇ ਹਿਸਾਬ ਨਾਲ ਐਤਕੀ ਸੱਬੀ ਮੰਨ ਕੇ ਲੈ ਜੇ ਬੇਸ਼ੱਕ ਮੈਂ
ਹਾਂ ਹਾਂ, ਉਹਨੇ ਹੀ ਮੰਨ ਕੇ ਲੈ ਤੋਰ ਦੇ ਪੁੱਤ ਨੂੰ ਤੇ ਜਾਂ ਬਾਕੀ ਗਾਹਾਂ ਲਈ ਤੋਰ ਕੇ ਦਿਖਾ ਦੂੰ।
ਚਲਾ ਜਾ। ਤੇ ਅੱਗੇ ਆਪਾਂ ਦੇਖੀਏ ਨਾ ਚੌਥੇ ਨੰਬਰ ਤੇ ਜਿਹੜੀ
ਇਹ ਫਿਰ ਸੂਈ ਆ, ਪਰਸੋਂ ਸੁਬਾਹ ਦੀ ਸੂਈ ਹੋਈ ਆ, ਹੁਣ ਇਹਦੇ ਥੱਲੇ ਪੰਦਰਾਂ ਸੋਲਾਂ ਕਿਲੋ ਬੋਲਾ ਹੋਊ।
ਬੱਚਾ ਕੀ ਹੈ?
ਉਹ ਸੀਗਾ ਬੱਸਾ ਵੀਰੇ, ਉਰਲਾ ਕਾਲਾ।
ਠੀਕ ਹੈ, ਪੰਦਰਾਂ ਸੌ ਲੀਟਰ ਬੋਲਾ ਥੱਲੇ ਸਟਾਰਟ ਆ ਜਾਵਾਂ।
ਹਾਂ, ਹੈਗਾ ਹੁਣ ਵੀਰੇ।
ਸੋ ਮੂੰਹ ਮੱਥੇ ਚੰਗੀ ਆ ਤੇ ਥਣ ਵਗੈਰਾ ਦੇਖੋ ਸਾਫ ਸੁਥਰਾ ਵਧੀਆ। ਤੇ ਅੱਗੇ ਆਪਾਂ ਦੇਖੀ ਜਾਂਦੇ ਬੈੜ।
ਇਹ ਵੀਰੇ ਘਰੇ ਰੱਖੀ ਵੀ ਆਪਣੀ ਆਹ ਵੈੜ, ਹਫਤੇ ਦੀ ਕੱਚੀ ਆ।
ਠੀਕ ਹੈ, ਇੱਕ ਹਫ਼ਤੇ ਦੀ ਕੱਚੀ ਆ।
ਹਾਂ, ਬਾਕੀ ਠੰਡੀ ਠੁੰਡੀ ਬਹੁਤਾ, ਥਣ ਦੇਖੋ, ਹੱਥੀ ਚਵਾਈ ਵਾਲਾ ਸੋਹਣਾ ਥਣ ਆ।
ਠੀਕ ਆ,
ਹਾਂ ਹਾਂ, ਠੰਡੀ ਠੁੰਡੀ ਬਹੁਤ ਜ਼ਿਆਦਾ ਹੈ, ਕੋਈ ਲੋਕ ਵਾਲਾ ਕੰਮ ਨਹੀਂ ਲਓ ਜੇ ਮਰਜੀ।
ਠੀਕ ਹੈ,
ਆਹ ਤਾਂ ਆਪਣੀ ਸਿਫਤ ਹੋਊ ਵੀਰੇ, ਸਾਰੇ ਬੰਦੇ ਕਹਿੰਦੇ ਆਪਾਂ ਚੀਜ਼ ਬਸ ਫਿਰ ਉਹੀ ਲੈਂਦੇ ਆ। ਦੇਖੋ ਇਹਨੇ ਦੁੱਧ ਮੰਨ ਕੇ ਚਲੋ ਮਾਲਕ ਦਾ ਤੇਈ ਚੌਵੀ ਕਿਲੋ ਦੱਸਦੇ ਆ, ਪਰ ਆਪਾਂ ਕਹਿੰਦੇ ਵੀ ਬਾਈ ਕਿਲੋ ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਜੇ, ਕੱਚੀ ਆ ਹਫਤੇ ਦੀ।
ਕੱਚੀ ਆ ਤੇ ਕੱਦ ਕਾਠ ਬਹੁਤ ਜ਼ਿਆਦਾ ਹੈ ਹਨਾ।
ਹਾਂਜੀ ਹਾਂ,
ਠੀਕ ਹੈ, ਅੱਗੇ ਇਹਦੀ ਨਾਲ ਖੜੀ ਹੈ ਵੱਡੀ ਬੈੜ।
ਇਹਦੇ ਛੱਬੀ ਸਤਾਈ ਕਿਲੋ ਦੁੱਧ ਦਿੱਤਾ ਸੀ ਪਹਿਲਾਂ।
ਠੀਕ ਹੈ,
ਹਾਂ, ਸੂਆ ਮੰਨ ਕੇ ਚੱਲੋ, ਚਾਹੇ ਉਹ ਵਾਲਾ ਵਪਾਰੀਆਂ ਵਾਲਾ ਦੂਜਾ ਕਹੀ ਜਾਵੇ, ਪਰ ਅਗਲਾ ਤੀਜਾ ਮੰਨ ਲੇ, ਪਰ ਦੁੱਧ ਵਾਲੀ ਆ, ਦੁੱਧ ਵਾਲੀ ਤੀਹ ਕਿਲੋ ਦੁੱਧ ਵੀ ਦੇ ਦੂਗੀ ਚੰਗੀ ਸਾਹ ਵਾਲਾ ਵਾ।
ਇਹ ਕੈ ਦਿਨ ਲੈਂਦੀ ਹੈ ਇਹ?
ਦਿਨ ਬਸ ਦੇ ਤਿਆਰੀ ਤੇ ਇੱਕ ਦੋ ਦਿਨ ਹੀ ਲਊ।
ਇੱਕ ਦੋ ਦਿਨ ਸੂਣ ਚ ਬਾਕੀ, ਤੀਹ ਕਿਲੋ ਦੁੱਧ ਪਾ ਸਕਦੀ ਆ।
ਹਾਂ ਹਾਂ, ਇਹ ਦੂਜਾ ਸੂਆ ਵੀਰੇ, ਪਹਿਲੇ ਸੂਏ ਨੇ ਬਾਈ ਤੇਈ ਲੀਟਰ ਦੱਸਦੇ ਆ, ਪਰ ਚਾਹੇ ਅਗਲਾ ਵੀਹ ਮੰਨ ਕੇ ਲੈ ਲੇ, ਗਰਮੀ ਆ, ਪਰ ਪ੍ਰਿੰਟ ਪ੍ਰਿੰਟ ਬੱਸੀ ਦਾ ਬਹੁਤ ਆ ਹੈ, ਢਿੱਲਾ ਢੁੱਲਾ ਬਹੁਤ ਨੇ।
ਅੱਗੇ ਜਿਹੜੀ ਆਪਾਂ ਇਹ ਬੈੜ ਦੇਖੀ ਜਾਂਦੇ ਆ, ਪੋਲੀ ਬਹੁਤ ਪਈ ਆ ਥੱਲੋਂ ਹਨਾ।
ਹਾਂ, ਢਿੱਲਾ ਢੁੱਲਾ ਬਹੁਤ ਨੇ।
ਉਹ ਥੱਲੇ ਡੂਮਣਾ ਮਖਿਆਲ ਹੀ ਆ ਜਮਾ।
ਹਾਂ, ਤੋਰ ਦੇ ਪੁੱਤ, ਬਾਹਰ ਤੋਰ ਦੇ ਉਹਨੂੰ।
ਕਿੰਨਾ ਦੁੱਧ ਮੰਨ ਲਿਆ ਕਿ ਵੱਧ ਤੋਂ ਵੱਧ ਬੰਦਾ ਦਾ?
ਵੀਰੇ ਬਾਈ ਤੇਈ ਲੀਟਰ ਮੰਨ ਲੈ, ਗਰਮੀ ਆ, ਠੀਕ ਆ, ਸਿਆਲਾ ਹੁੰਦੇ ਪੱਚੀ ਕਿਲੋ ਵੀ ਦੇ ਦਿੰਦੀ।
ਠੀਕ ਹੈ, ਦਿਨ ਕੱਢਦੀ ਆ ਕੋਈ ਥੱਲੇ।
ਦਿਨ ਹਜੇ ਪੰਜ ਚਾਰ ਲੈਂਦੀ ਆ, ਪਰ ਬੱਚੀ ਦੀ ਬਰੀਡ ਬਰੂਡ ਦੇਖੋ ਕਿੰਨੀ ਆ, ਕੱਦ ਕਾਠ ਵਾਲੀ ਆ, ਮੂੰਹ ਮੱਥਾ ਦੇਖੋ।
ਸੋ ਪੰਜ ਚਾਰ ਕੁ ਦਿਨ ਸੂਣ ਚ ਬਾਕੀ, ਰਾਜੀ ਸਾਮੀ ਬਣੀ ਵੀ ਬਹੁਤ ਆ ਤੇ ਸੱਤ ਨੰਬਰ ਦਾ ਟੈਗ ਵੀ ਪਿਆ ਵਾ, ਫਾਰੋਂ ਚੋਈ ਲੱਗਦੀ ਆ। ਤੇ ਅੱਗੇ ਪਿੱਛੇ ਦਾ ਹਵਾਨਾ ਕੱਢਣਾ ਤੇ ਲੇਵਾ ਰੱਖਣਾ ਬਿਲਕੁਲ ਕੰਪੈਕਟ, ਪੋਲਾ ਹਵਾਨਾ ਬਹੁਤ ਆ ਜ਼ਿਆਦੇ ਤੇ ਲੇਵਾ ਫਿੱਟ ਫਾੜ ਆ ਜਮਾ, ਕੋਈ ਇਹਨੂੰ ਮਸਟੈਟਿਕ ਆਉਣ ਦਾ ਡਰ ਨਹੀਂ ਰਹਿੰਦਾ, ਬਿਮਾਰੀ ਤੋਂ ਰਹਿਤ ਮੇਰਾ ਲੇਵਾ ਰਹਿਣਾ ਤੇ ਫਾੜੀ ਵਾਲਾ ਲੇਵਾ ਜਮਾ ਇਹਦਾ। ਸੂਣ ਜਿਹਦੇ ਕੁਝ ਕੁ ਦਿਨ ਬਾਕੀ ਆ।
ਸੋ ਅੱਗੇ ਆਪਾਂ ਤੁਹਾਨੂੰ ਦਿਖਾਉਣੇ ਪਏ ਐਚ ਐਫ ਦੀ ਬੱਚੀ। ਇਹਦੇ ਬਾਰੇ ਵੀਰ ਤੋਂ ਪੁੱਛਦੇ ਆ ਕਿੰਨੀ ਕੁ ਇਹਦੀ ਉਮਰ ਆ, ਪੂਰੀ ਬਰੀਡ 'ਚ ਜਾਤ ਪਾਤ ਵਾਲੀ। ਸਮੇਂ ਸੁਮੀ ਦੇਖੋ, ਖੜੀ ਵੀ ਘੋੜੀ ਵਾਂਗੂ ਆ ਜਮਾਂ। ਇਹਦੀ ਬਾਈ ਜੀ ਉਮਰ ਕਿੰਨੀ ਕੁ ਆ?
ਇਹ ਵੀ ਵੀਰੇ ਸਾਢੇ ਤਿੰਨ ਚਾਰ ਮਹੀਨਿਆਂ ਦੇ ਵਿਚਾਲੇ ਵਿਚਾਲੇ ਉਮਰ ਆ, ਤੁਸੀਂ ਚਾਰ ਮੰਨ ਕੇ ਲੈ ਸਕਦੇ ਜਿਹੜਾ ਮਰਜ਼ੀ ਵੀਰ।
ਠੀਕ ਹੈ, ਚਾਰ ਮਹੀਨੇ ਲਗਭਗ ਇਹਦੀ ਉਮਰ ਆ ਹਨਾ।
ਹਾਂ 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 ਵੀਰੇ ਦੇਖੋ, ਆਪਾਂ ਮਤਲਬ ਮਾਲਕਾਂ ਤੋਂ ਰਿਕਾਰਡ ਸਾਰਾ ਲੈ ਕੇ ਦੇ ਦਾਂਗੇ ਵੀ ਕਿਹੜੇ ਦੀ ਹੈ।
ਕਿਹੜੇ ਸੀਮਨ ਦੀ ਆਪ ਆ ਇਹ?
ਦੇਖ ਆਪਾਂ ਝੂਠ ਬਧਾਨ ਨਹੀਂ ਬੋਲਦੇ ਹੈਗੇ, ਪਰ ਮਾਂ ਥੱਲੇ ਦੀ ਫਿਰ ਤੀਹ ਬੱਤੀ ਕਿਲੋ ਦੁੱਧ ਸੀਗਾ, ਤੀਹ ਬੱਤੀ ਕਿਲੋ ਵਾਲੀ ਦਿੱਤੀ ਹੈਗੀ ਹੈ, ਥਣ ਸਿੰਗਲ ਚਾਰ ਹੀ ਆ।
ਠੀਕ ਹੈ, ਤੇ ਥਣ ਥਣਾ ਤੇ ਕੋਈ ਫੋਟ ਸਾਂਗ ਨਹੀਂ ਹਨਾ।
ਹਾਂ ਹਾਂ
ਸੋ ਥਣਾ ਤੇ ਕੋਈ ਫੋਟ ਸਾਂਗ ਨਹੀਂ। ਇਹਦਾ ਭਾਵ ਯਾਰ ਜਾਂ ਫਿਰ
ਭਾਅ ਯਾਰ ਵੀਰੇ ਉਹ ਤਾਂ ਫੋਨ ਤੇ ਕਰ ਲਾਂਗੇ ਇਹਦਾ ਵੀ ਜਾਇਜ਼ ਹੋਊਗਾ।
ਜਾਇਜ਼ ਗੱਲ ਆ ਜਮਾਂ।
ਹਾਂ ਹਾਂ, ਬੱਚੀ ਚੰਗੀ ਬਹੁਤ ਹੈ, ਜੇ ਕਿਸੇ ਨੇ ਪਾਲਣੀ ਆ ਮੂਹਰੇ ਸਿਆਲ ਚ ਟੀਕਾ ਭਰਾਉਣ ਵਾਲੀ ਆ।
ਠੀਕ ਹੈ, ਅੱਗੇ ਆਪਾਂ ਦੇਖੀਏ ਨਾ ਮੱਝ ਇੱਕ ਹਨਾ।
ਹਾਂ ਵੀਰੇ ਮੱਝ ਮੰਨ ਕੇ ਚੱਲੋ ਵੀਰੇ, ਦੇਖੋ ਹੁਣ ਤਾਂ ਆਪਾਂ ਇਹਦੀ ਸਿੰਗਲ ਵੀਡੀਓ ਬਣਾਉਣੀ ਸੀ ਅਲੱਗ ਤੋਂ, ਚੱਲ ਆਪਾਂ ਫੇਰ ਬਣਾ ਲਾਂਗੇ, ਆਪਾਂ ਇਹਦੀ ਲਾਈਵ ਚਵਾਈ ਵੀ ਕਰਾਵਾਂਗੇ ਤੁਹਾਡੇ ਚੈਨਲ ਤੇ।
ਠੀਕ ਹੈ, ਠੀਕ ਹੈ,
ਇਹਦੇ ਥੱਲੇ ਹੁਣ ਪੰਦਰਾਂ ਲੀਟਰ ਜਮਾ ਲੀਟਰ ਮਿਣਨ ਵਾਲੇ ਤਿਆਰ ਨੇ, ਪੰਦਰਾਂ ਲੀਟਰ ਮੇਰਾ ਵੀਰ ਦੋ ਡੰਗ ਕੋਈ ਮਿਣ ਕੇ ਲਿਆ ਸਕਦਾ
ਸਾਢੇ ਸੱਤ ਲੀਟਰ ਪਰ ਟਾਈਮ ਦਾ।
ਪਰ ਟਾਈਮ ਦਾ ਸਾਢੇ ਸੱਤ ਲੀਟਰ ਇਹਦੀ ਤੁਹਾਡੇ ਚੈਨਲ ਤੇ ਮਿਲਕਿੰਗ ਕਰਾਵਾਂਗੇ ਇੱਕ ਦੋ ਦਿਨਾਂ ਤੱਕ।
ਠੀਕ ਹੈ, ਬੱਚਾ ਆ ਗਿਆ ਕੱਟਾ ਹਨਾ।
ਕੱਟਾ ਬੱਚਾ ਆ ਗਿਆ,
ਠੀਕ ਹੈ, ਜੇ ਕੋਈ ਵੀਰ ਸੌਦਾ ਕਰਦਾ ਆਪਾਂ ਪੰਦਰਾਂ ਲੀਟਰ ਮਿਣ ਕੇ ਦੇਵਾਂਗੇ।
ਮਿਣ ਕੇ ਪੰਦਰਾਂ ਲੀਟਰ ਦੇਵਾਂਗੇ ਵੀਰੇ। ਹੁਣ ਟਾਈਮ ਦਿਖਾ ਦਿਓ ਤੁਸੀਂ ਮੋਬਾਈਲ ਤੇ ਕਿੰਨਾ ਹੋਇਆਗਾ, ਆ ਦੇਖ ਲਓ ਤੁਸੀਂ, ਹੁਣ ਹਵਾਨਾ ਵਗੈਰਾ ਦਿਖਾ ਦਿਓ। ਮੰਨ ਕੇ ਚਲੋ ਹਾਂ ਇੱਕ ਚਾਲੀ ਹੋਏ ਨੇ, ਇੱਕ ਚਾਲੀ ਦਾ ਟਾਈਮ।
ਦੋ ਵਜੇ ਆਉਣਗੇ। ਠੀਕ ਹੈ, ਇੱਕ ਚਾਲੀ ਦਾ ਟਾਈਮ ਆ। ਬੱਚਾ ਮੇਲ ਖਾਵਾ, ਕਹਿ ਦਿਨਾਂ ਦੀ ਸੂਈ ਵੀ ਆ।
ਹਾਂ ਇਹਨੂੰ ਅੱਜ ਸੱਤਵਾਂ ਅੱਠਵਾਂ ਦਿਨ ਹੈ ਜੀ।
ਠੀਕ ਹੈ, ਹਲੇ ਮੈਲਾ ਮੂਲਾ ਮਾਰ ਗਈ ਫਿਰ ਤਾਂ ਚੱਲੂ ਕੁਛ।
ਫਿਰ ਹਾਂ ਵੀਰੇ ਮੰਨ ਲਾ ਦੁੱਧ ਸੋਲਾਂ ਸਤਾਰਾਂ ਤੇ ਜਾ ਸਕਦੀ ਹੈ, ਗਰਮੀ ਆ, ਪਰ ਹੁਣ ਪੰਦਰਾਂ ਲੀਟਰ ਕੋਈ ਮੇਰਾ ਵੀਰ ਦੋ ਡੰਗ ਮਿਣ ਕੇ ਲਿਆ ਸਕਦਾ।
ਸੋ ਕੁੰਬੜਾ ਵਗੈਰਾ ਝੂਟੇ ਜਮਾ ਨਹੀਂ, ਮਿਲਕ ਵੇਨ ਵਗੈਰਾ ਚੰਗੀ, ਅਸਲ ਦੁੱਧ ਵਾਲਾ ਪੀਸ ਆ, ਕਹਿਰੀ ਹੱਡੀ ਵਾਲੀ ਮੈਂ ਤੇ ਲੇਵਾ ਫਿਰ ਅੱਗੇ ਪਿੱਛੇ ਜਮਾ ਸੂਣ ਲਾ ਦਿੰਦੀ ਆ ਹਨਾ।
ਹਾਂ ਹਾਂ ਵੀਰੇ ਦੋ ਵਜੇ ਦਾ ਟਾਈਮ ਆ, ਤੁਸੀਂ ਸ਼ਾਮ ਨੂੰ ਛੇ ਵਜੇ ਦੇਖ ਲਓ ਕਿੰਨੀ ਬਣ ਜੂ, ਦੋ ਵਜੇ ਦਾ ਟਾਈਮ ਆ।
ਠੀਕ ਹੈ, ਸੋ ਕਾਫੀ ਨਗ ਦਿਖਾ ਦਿਆ ਆਪਾਂ ਸਿੱਧੂ ਡੇਅਰੀ ਫਾਰਮ ਕਲਾਲਾ, ਅਠਾਨਵੇਂ ਹਜ਼ਾਰ ਚੁਰਾਸੀ ਅਠਤਾਲੀ ਦੋ ਸੌ ਚੌਂਹਠ, ਜਦ ਮਰਜ਼ੀ ਪਹੁੰਚੋ ਪਹੁੰਚੋ, ਇੱਥੇ ਨਗ ਹਾਜ਼ਰ ਮਿਲਦੇ ਆ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।